ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Waheguru Cloth House and Boutique Budhlada ਵੱਲੋਂ। ਅੱਜ ਅਸੀਂ ਜਿਹੜੇ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਸੂਟ ਜੀ, ਉਹ ਏਕੇ ਦੀ ਪ੍ਰਿੰਸਸ ਕਲੈਕਸ਼ਨ ਤੇ ਤਮੰਨਾ ਦੇ ਪੀਸ ਲੈ ਕੇ ਆਏ ਹਾਂ ਜੀ। ਦੇਖੋ, ਇਹਦੇ ਵਿੱਚ ਫਸਟ ਸੂਟ ਤੁਸੀਂ ਦੇਖ ਸਕਦੇ ਹੋ, ਪ੍ਰਿੰਟ ਦੇਖ ਸਕਦੇ ਹੋ ਕਿੰਨਾ ਪਿਆਰਾ ਪ੍ਰਿੰਟ ਹੈ ਤੇ ਕਲਰ ਵੀ ਬਹੁਤ ਹੀ ਜ਼ਿਆਦਾ ਪਿਆਰਾ। ਜਿਹੜਾ ਸਟਾਫ ਹੈ ਬਹੁਤ ਹੀ ਫਾਈਨ ਵਾਲਾ ਸਟਾਫ ਹੈ ਜੀ, ਬਹੁਤ ਸੌਫਟ ਵਾਲਾ ਸਟਾਫ ਹੈ, ਬਹੁਤ ਹੀ ਸੌਫਟ, ਬਹੁਤ ਹੀ ਫਾਈਨ ਸਮਰ ਕਲੈਕਸ਼ਨ ਸਟਾਫ ਹੈ ਜੀ। ਦੇਖੋ, ਇਹ ਰਹੂਗੀ ਸ਼ਰਟ, ਇਹਦੇ ਨਾਲ ਜਿਹੜੀ ਬਾਟਮ ਆਊਗੀ ਉਹ ਆਊਗੀ ਸ਼ੈਡੋ ਪ੍ਰਿੰਟ ਵਿੱਚ। ਇਹ ਸ਼ਰਟ ਪੀਸ ਰਹੂਗਾ, ਇਹ ਵਾਲੀ ਇਹਦੇ ਨਾਲ ਆਊਗੀ ਬਾਟਮ। ਬੜਾ ਪਿਆਰਾ ਜਿਹਾ ਪੀਸ ਹੈ, ਬੜਾ ਜਿਹਾ ਪਿਆਰਾ ਜਿਹਾ ਡਿਜ਼ਾਈਨਰ ਜਿਹਾ ਸੂਟ ਬਣ ਕੇ ਇਹ ਤਿਆਰ ਹੋਣਾ। ਦੇਖੋ, ਡਿਜ਼ਾਈਨਿੰਗ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਪਿਆਰੀ ਜਿਹੀ ਡਿਜ਼ਾਈਨਿੰਗ ਹੈ। ਪ੍ਰਾਈਸ ਦੇ ਰਹੇ ਤੁਹਾਨੂੰ ਸਿਰਫ ਅਸੀਂ ਸੱਤ ਸੌ ਰੁਪਏ। ਏਕੇ ਦੀ ਪ੍ਰਿੰਸਸ ਕਲੈਕਸ਼ਨ ਹੈ, ਸੱਤ ਸੌ ਰੁਪਏ ਤੁਹਾਨੂੰ ਸਿਰਫ ਦੇ ਰਹੇ ਹਾਂ ਇਹਦੀ ਪ੍ਰਾਈਸ। ਬਹੁਤ ਹੀ ਡਿਜ਼ਾਈਨਰ ਪੀਸ ਹੈ, ਬਹੁਤ ਹੀ ਜ਼ਿਆਦਾ ਵਧੀਆ ਪ੍ਰਿੰਟ, ਲਾਜਵਾਬ ਇਹਦੀ ਪ੍ਰਿੰਟਿੰਗ ਹੈ ਜੀ। ਠੀਕ ਹੈ, ਇਹਦੇ ਵਿੱਚ ਤੁਹਾਨੂੰ ਮਿਲਣਗੇ ਸਿਰਫ ਦੋ ਕਲਰ। ਇਹ ਤੁਹਾਨੂੰ ਦੋ ਸੂਟ ਹੈ ਜੀ ਇਹ ਮਿਲ ਜਾਣਗੇ। ਇਹਦੇ ਵਿੱਚ ਇੱਕ ਸੂਟ ਹੈ ਸਾਡੇ ਕੋਲ ਇਹ ਵਾਲਾ, ਇਹ ਮਿਲ ਜੂ ਤੁਹਾਨੂੰ। ਇਹ ਕਲਰ ਤੁਸੀਂ ਦੇਖ ਸਕਦੇ ਹੋ, ਇਹ ਵੀ ਬੜਾ ਪਿਆਰਾ ਜਿਹਾ ਕਲਰ ਹੈ। ਦੇਖੋ, ਇਹਦੀ ਪ੍ਰਿੰਟਿੰਗ ਦੇਖ ਸਕਦੇ ਹੋ, ਬੜੀ ਪਿਆਰੀ ਜਿਹੀ ਪ੍ਰਿੰਟਿੰਗ ਹੈ। ਸਟਾਫ ਬਹੁਤ ਵਧੀਆ ਜੀ, ਸਮਰ ਕਲੈਕਸ਼ਨ ਹੈ, ਏਕੇ ਦੀ ਪ੍ਰਿੰਸਸ ਕਲੈਕਸ਼ਨ ਹੈ। ਇਹ ਰਹੂਗੀ ਸ਼ਰਟ, ਇਹਦੇ ਨਾਲ ਬਾਟਮ ਆਊਗੀ ਇਹ ਵਾਲੀ। ਠੀਕ ਹੈ ਜੀ, ਇਹਦੇ ਨਾਲ ਬਾਟਮ ਆਊਗੀ ਸ਼ੈਡੋ ਪ੍ਰਿੰਟ ਦੇ ਵਿੱਚ, ਇਹ ਵਾਲੀ ਆਊਗੀ ਇਹਦੇ ਨਾਲ ਬਾਟਮ। ਦੇਖੋ, ਬਹੁਤ ਡਿਜ਼ਾਈਨਰ ਜਿਹਾ ਪੀਸ ਹੈ। ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਸਾਡੇ ਕੋਲੋਂ ਤੁਸੀਂ ਕਰ ਸਕਦੇ ਹੋ ਬਾਏ। ਠੀਕ ਹੈ, ਤੁਹਾਨੂੰ ਸਕਰੀਨ ਉੱਪਰ ਦਿੱਤਾ ਗਿਆ WhatsApp number. ਇਸ ਤੋਂ ਅੱਗੇ ਸਾਡੇ ਕੋਲ ਆਏ ਤਮੰਨਾ ਦੇ ਪੀਸ। ਦੇਖੋ, ਇਹਦਾ ਪ੍ਰਿੰਟ ਬਹੁਤ ਜ਼ਿਆਦਾ ਵਧੀਆ, ਕੈਮਰਿਕ ਹੈ, ਤਮੰਨਾ ਦੀ ਕੈਮਰਿਕ ਹੈ ਜੀ। ਠੀਕ ਹੈ, ਬਹੁਤ ਵਧੀਆ ਸਟਾਫ ਹੈ ਤੇ ਡਿਜ਼ਾਈਨਿੰਗ ਬੜੀ ਪਿਆਰੀ ਹੈ, ਡਿਜ਼ਾਈਨਿੰਗ ਬੜੀ ਪਿਆਰੀ ਹੈ। ਦੇਖੋ, ਇਹ ਵਾਈਨ ਕਲਰ ਆਊਗਾ, ਇਹ ਆਊਗਾ ਵਾਈਨ ਕਲਰ। ਦੇਖੋ, ਬੜਾ ਪਿਆਰਾ ਜਿਹਾ ਪੀਸ ਹੈ, ਆਲ ਓਵਰ ਰਹੂਗਾ ਸੂਟ, ਇਹ ਮੈਚਿੰਗ ਸੂਟ ਨਹੀਂ ਰਹਿਣਾ, ਇਹ ਆਲ ਓਵਰ ਸੂਟ ਰਹੂਗਾ। ਬਹੁਤ ਪਿਆਰਾ ਸੂਟ ਹੈ, ਵਿਦਆਊਟ ਦੁਪੱਟਾ ਸੂਟ ਹੈ ਜੀ। ਦੇਖੋ, ਇਹ ਵਾਈਨ ਕਲਰ ਹੈ, ਇਹਦੀ ਪ੍ਰਾਈਸ ਅਸੀਂ ਤੁਹਾਨੂੰ ਦੇ ਰਹੇ ਹਾਂ ਸਾਢੇ ਛੇ ਸੌ ਰੁਪਏ। ਠੀਕ ਹੈ, ਸਾਈਡ ਤੇ ਤੁਸੀਂ ਲਿਖਿਆ ਦੇਖ ਸਕਦੇ ਹੋ। ਠੀਕ ਹੈ, ਕੈਮਰਕ ਤਮੰਨਾ। ਠੀਕ ਹੈ ਜੀ, ਕੈਮਰਕ ਤਮੰਨਾ, ਕੈਮਰਕ ਤਮੰਨਾ ਦੀ ਕੈਮਰਕ ਹੈ। ਸਾਢੇ ਛੇ ਸੌ ਰੁਪਏ ਦੇ ਰਹੇ ਹਾਂ ਅਸੀਂ ਤੁਹਾਨੂੰ ਇਹਦੀ ਪ੍ਰਾਈਸ। ਆਲ ਓਵਰ ਸੂਟ ਰਹੂਗਾ। ਦੁਪੱਟਾ ਸਾਡੇ ਕੋਲ ਤੁਸੀਂ ਬਾਈ ਕਰ ਸਕਦੇ ਹੋ, ਦੁਪੱਟੇ ਵੀ ਸਾਡੇ ਕੋਲ ਅਵੇਲੇਬਲ ਹੈ। ਠੀਕ ਹੈ ਜੀ, ਜੇ ਤੁਸੀਂ ਡਾਈ ਕਰਾਉਣਾ ਚਾਹੁੰਦੇ ਹੋ ਤਾਂ ਅਸੀਂ ਤੁਹਾਨੂੰ ਡਾਈ ਕਰਵਾ ਕੇ ਵੀ ਦੇ ਸਕਦੇ ਹਾਂ।
ਸਟਿਚਿੰਗ ਵੀ ਸਾਡੇ ਕੋਲ ਅਵੇਲੇਬਲ ਹੈ। ਜੇ ਕੋਈ ਸਟਿਚਿੰਗ ਕਰਾਉਣਾ ਚਾਹੁੰਦਾ ਸਾਡੇ ਕੋਲੋਂ ਤਾਂ ਅਸੀਂ ਸੂਟ ਸਟਿਚ ਵੀ ਕਰਕੇ ਦੇਵਾਂਗੇ। ਦੇਖੋ, ਇੱਕ ਇਹ ਵਾਲਾ ਸੂਟ ਰਹੂਗਾ, ਇਹ ਆਊਗਾ ਕਾਫੀ ਕਲਰ, ਇਹ ਆਊਗਾ ਕਾਫੀ ਕਲਰ। ਦੇਖੋ ਡਿਜ਼ਾਈਨਿੰਗ ਦੇਖੋ ਕਿੰਨੀ ਪਿਆਰੀ ਆ, ਬਹੁਤ ਪਿਆਰਾ ਜਿਹਾ ਸੂਟ ਹੈ, ਠੀਕ ਹੈ। ਤਮੰਨਾ ਦੀ ਕੈਮਰਿਕ, ਸਾਢੇ ਛੇ ਸੌ ਰੁਪਏ ਦੇ ਰਿਹਾ ਤੁਹਾਨੂੰ ਇਹਦੀ ਪ੍ਰਾਈਸ, ਠੀਕ ਹੈ। ਜੇ ਤੁਹਾਨੂੰ ਇਹਨਾਂ ਸੂਟਾਂ ਵਿੱਚੋਂ ਕੋਈ ਸੂਟ ਪਸੰਦ ਆਉਂਦਾ ਤਾਂ ਸਕਰੀਨਸ਼ਾਟ ਲੈ ਕੇ ਸਾਡੇ ਕੋਲੋਂ ਕਰ ਸਕਦੇ ਹੋ ਤੁਸੀਂ ਬਾਏ। ਸਕਰੀਨ ਉੱਪਰ ਤੁਹਾਨੂੰ ਦਿੱਤਾ ਗਿਆ WhatsApp number, ਸਾਨੂੰ ਮੈਸੇਜ ਕਰ ਸਕਦੇ ਹੋ, ਸਾਨੂੰ ਕਾਲ ਵੀ ਕਰ ਸਕਦੇ ਹੋ। ਪਲੀਜ਼ ਮੇਰੇ ਵੀਡੀਓ ਨੂੰ ਤੁਸੀਂ ਲਾਈਕ ਕਰਿਓ, ਸ਼ੇਅਰ ਕਰਿਓ ਤੇ ਪਹਿਲਾਂ ਮੇਰੇ ਚੈਨਲ ਨੂੰ ਕਰਿਓ ਸਬਸਕ੍ਰਾਈਬ ਤੇ ਬੈਲ ਆਈਕਨ ਬਟਨ ਵੀ ਦਬਾਇਓ। ਧੰਨਵਾਦ ਜੀ।